ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਮੀਂਹ ਪਈ ਜਾਂਦਾ ਹੈਗਾ ਤੇ ਉਧਰੋਂ ਬੱਚੇ ਵੀ ਆਏ ਹੋਏ ਆ ਤੇ ਠੰਡ ਆ, ਤੇ ਠੰਡ ਦੇ ਵਿੱਚ ਭੁੱਖ ਵੀ ਜ਼ਿਆਦਾ ਲੱਗਦੀ ਆ, ਹਨਾ। ਤੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੀ ਬਣਾ ਕੇ ਖਾਣ ਨੂੰ ਜੀ ਕਰਦਾ ਹੈਗਾ ਤੇ ਐਂ ਲੱਗਦਾ ਵੀ ਰੋਜ਼ ਕੋਈ ਨਾ ਕੋਈ ਸਪੈਸ਼ਲ ਜਿਹੀ ਆਈਟਮ ਹੋਵੇ ਤੇ ਆਪਾਂ ਬਣਾਈਏ ਤੇ ਖਾਈਏ, ਹਨਾ। ਤੇ ਮੈਂ ਅੱਜ ਸੋਚੀ ਗਈ ਬੈਠੀ, ਮੈਂ ਕਿਹਾ ਕੀ ਇਹੋ ਜਿਹੀ ਸਪੈਸ਼ਲ ਆਈਟਮ ਬਣਾਈਏ। ਫਿਰ ਮੇਰੇ ਯਾਦ ਆਇਆ, ਮੈਂ ਕਿਹਾ ਆਪਾਂ ਬਣਾ ਲੈਂਦੇ ਹਾਂ ਜੀ ਪਹਾੜੀ ਚੌਲ। ਤੇ ਮੈਂ ਆਖਿਆ ਚਲੋ ਅੱਜ ਮਤਲਬ ਸਪੈਸ਼ਲ ਜਿਹੀ ਬਣਾ ਲਈਏ, ਕਿਉਂਕਿ ਜਿਹੜੀ ਕੋਈ ਚੀਜ਼ ਮਰਜ਼ੀ ਬਣਾ ਲਾ, ਜਦੋਂ ਆਪਾਂ ਕਹਿ ਤਾ ਨਾ ਵੀ ਸਪੈਸ਼ਲ ਹੈ, ਮੈਂ ਕਹਿੰਦੀ ਸਾਰੇ ਘਰਦਿਆਂ ਨੇ ਕਹਿਣਾ ਵੀ ਅੱਜ ਸਪੈਸ਼ਲ ਚੀਜ਼ ਬਣੀ ਹੈ, ਬਣਾ ਕੁਛ ਮਰਜ਼ੀ ਲੈ। ਮੈਨੂੰ ਆਏਂ ਸੀਗਾ, ਮੈਂ ਕਿਹਾ ਦੋ ਚਾਰ ਚੀਜ਼ਾਂ ਪਈਆਂ ਨੇ ਤੇ ਨਾਲੇ ਤਾਂ ਉਹ ਲੇਖੇ ਲੱਗ ਜਾਣਗੀਆਂ ਤੇ ਨਾਲੇ ਭਾਈ ਨਾਸ਼ਤਾ ਪਾਣੀ ਤੇ ਖਾਣਾ ਪੀਣਾ ਹੋ ਜਾਊਗਾ। ਤੇ ਨਾਲੇ ਤੁਹਾਨੂੰ ਪਤਾ ਜਦੋਂ ਬਰਸਾਤ ਹੁੰਦੀ ਹੈ ਨਾ ਤੇ ਠੰਡ ਹੈ ਬਾਹਲੀ ਤੇ ਬਿਸਤਰੇ 'ਚੋਂ ਨਿਕਲਣ ਨੂੰ ਨਹੀਂ ਕਰਦਾ ਜੀ ਮੇਰਾ। ਮੇਰਾ ਤਾਂ ਜਮਾਂ ਹੀ ਨਹੀਂ ਕਰਦਾ, ਤੁਹਾਡਾ ਤਾਂ ਭਾਈ ਪਤਾ ਨਹੀਂ ਕੀ ਹੈ ਨਾ, ਕਿਸੇ ਦਾ ਕਿਵੇਂ ਮੂਡ ਹੁੰਦਾ, ਕਿਸੇ ਦਾ ਕਿਵੇਂ। ਮੇਰਾ ਤਾਂ ਜਮਾਂ ਹੀ ਨਹੀਂ ਬਿਸਤਰੇ 'ਚੋਂ ਨਿਕਲਣ ਨੂੰ ਜੀ ਕਰਦਾ, ਐਂ ਲੱਗਦਾ ਰਹਿੰਦਾ ਵੀ ਜੇ ਕੋਈ ਨਿੱਘੀ ਰਜਾਈ 'ਚੋਂ ਨਾ ਉਠਾਵੇ ਤਾਂ ਵਧੀਆ ਗੱਲ ਹੈ। ਤੇ ਪਰ ਕਰਨਾ ਪੈਂਦਾ ਹੈਗਾ ਕੰਮ ਤਾਂ, ਹੈ ਨਾ। ਮੈਂ ਕੀ ਕੀਤਾ, ਮੈਂ ਆਖਿਆ ਮਨਾ ਹੁਣ ਨਾਲੇ ਤਾਂ ਆਪਾਂ ਚਲਾ ਦਈਏ ਇਹ ਲੰਗਰ ਪਾਣੀ ਆਪਣਾ, ਤੇ ਨਾਲੇ ਸਾਰੇ ਜਿਹੜਾ ਕੁਛ ਚੀਜ਼ਾਂ ਪਈਆਂ ਨੇ ਹਰੀਆਂ ਸਬਜ਼ੀਆਂ ਲੇਖੇ ਲੱਗਣਗੀਆਂ। ਤੇ ਲੇਖੇ ਲੱਗਦੀਆਂ ਨੇ ਜਾਂ ਤਾਂ ਫਿਰ ਚੌਲਾਂ ਦੇ ਵਿੱਚ ਤੇ ਜਾਂ ਭਾਈ ਲੱਗਦੇ। ਆਹ ਲਓ ਜੀ, ਆਹ ਮੈਂ ਮਿਰਚ ਵੱਢੀ ਸੀਗੀ ਤੇ ਮਿਰਚ ਦੇ ਵਿੱਚੋਂ ਦੇਖਿਓ ਕੀ ਨਿਕਲਿਆ ਹਰੇ ਹੋਣਾ। ਇਹ ਮੈਨੂੰ ਲੱਗਦਾ ਕੋਈ ਬੀ ਵਗੈਰਾ ਹੋਣਾ ਇਹਦਾ, ਪਹਾੜੀ ਮਿਰਚ ਸੀਗੀ ਇਹ। ਆਹ ਦੇਖੋ ਜੀ, ਮੈਨੂੰ ਲੱਗਦਾ ਇਹ ਵੀ ਆਪਾਂ ਕੱਟ ਲਾਂਗੇ। ਆਹ ਦੇਖਿਓ, ਆਹ ਤਾਂ ਡੂੜਨਾ ਜਿਹਾ ਨਿਕਲਿਆ ਵਿੱਚੋਂ, ਹਨਾ, ਪਤਾ ਨਹੀਂ ਕੀ ਚੀਜ਼ ਹੈ ਇਹ, ਤੇ ਵਿੱਚ ਹੋਣੀ ਹੈ ਇਹਦੇ। ਆਹ ਦੇਖੋ, ਆਹ ਮਿਰਚਾਂ ਪਈਆਂ ਜੀ, ਮੈਂ ਕਿਹਾ ਨਾਲ ਨਾਲ ਕੱਟ ਲਈਏ। ਮੈਂ ਤੁਹਾਡੇ ਨਾਲ ਗੱਲ ਕਰਦੀ ਸੀਗੀ ਵੀ ਚੌਲਾਂ ਦੇ ਵਿੱਚ ਜਾਂ ਤਾਂ ਸਾਰਾ ਸਮਾਨ ਲੇਖੇ ਲੱਗਦਾ ਤੇ ਜਾਂ ਲੱਗਦਾ ਜੀ ਪਰੌਂਠਿਆਂ ਦੇ ਵਿੱਚ, ਠੀਕ ਹੈ। ਜਦੋਂ ਇੱਕ ਇੱਕ ਚੀਜ਼ ਜੀ ਬਚ ਜੇ ਨਾ, ਤੇ ਉਦੋਂ ਫਿਰ ਜਾਂ ਤਾਂ ਫਿਰ ਐਂ ਕਹਿ ਦੇ ਘਰਦਿਆਂ ਨੂੰ ਵੀ ਅੱਜ ਤੁਹਾਨੂੰ ਨਾ ਮੈਂ ਪਰੌਂਠੇ ਬਣਾ ਕੇ ਖਵਾਉਣੀ ਹੈ, ਨਾਲੇ ਘਰ ਦੇ ਖੁਸ਼ ਤੇ ਨਾਲੇ ਫਰਿੱਜ ਵਿਹਲਾ ਵਿਚਾਰਾ, ਉਹ ਸਾਰੇ ਲੇਖੇ ਲੱਗ ਜਾਂਦੇ। ਤੇ ਜਾਂ ਫਿਰ ਕਹਿ ਦੇ ਵੀ ਅੱਜ ਨਮਕੀਨ ਚੌਲ ਬਣਾਉਣੇ ਆ ਭਾਈ, ਤੇ ਬੜੀ ਖੁਸ਼ੀ ਖੁਸ਼ੀ ਆਪਾਂ ਦਹੀਂ ਨਾਲ ਖਾਵਾਂਗੇ। ਤੇ ਮੈਂ ਕਹਿੰਦੀ ਹਾਂ ਘਰਦਿਆਂ ਦਾ ਚਾਅ ਨਹੀਂ ਚੱਕਿਆ ਜਾਣਾ, ਕਹਿਣਗੇ ਵੀ ਹਾਂ ਵੇਖੀਂ, ਨਾਲੇ ਬੰਦਾ ਐਂ ਲੱਗਣ ਲੱਗ ਜਾਂਦਾ ਵੀ ਬੜਾ ਸਚਿਆਰਾ, ਵੀ ਵੇਖ ਕਿੰਨਾ ਸੋਹਣੀਆਂ ਆਈਟਮਾਂ ਬਣਾਉਂਦੀ ਆ, ਹਨਾ। ਤੇ ਚਲ ਉਹ ਆਪਾਂ ਪਾ ਲਿਆ ਜੀ ਜੀਰਾ ਤੇ ਆਹ ਭਾਈ ਵੱਡੀਆਂ ਉਹ ਨੇ ਇਲਾਇਚੀਆਂ, ਕਿਤੇ ਆਖੋ ਪਤਾ ਨਹੀਂ ਕੀ ਮੱਖੀਆਂ ਜਿਹੀਆਂ ਤਰਦੀਆਂ ਫਿਰਦੀਆਂ ਨੇ, ਹਨਾ। ਆਂਟੀ ਨੇ ਕੀ ਪਾਤਾ ਸਾਡੀ ਨੇ ਚੱਕ ਕੇ ਅੱਜ। ਤੇ ਇਹ ਵੱਡੀਆਂ ਇਲਾਇਚੀਆਂ ਪਾ ਲਈਆਂ, ਪੇਟ ਪੂਟ ਨਹੀਂ ਦਰਦ ਕਰਦਾ, ਕਿਉਂਕਿ ਚੌਲਾਂ 'ਚ ਬੈਬਾਦੀ ਜ਼ਿਆਦਾ ਹੁੰਦੀ ਹੈ ਨਾ, ਤਾਂ ਕਰਕੇ। ਤੇ ਆਹ ਪਿਆਜ਼ ਵਿੱਚ ਭੁੰਨ ਲਏ ਮੈਂ, ਤੇ ਨਾਲੇ ਆਹ ਨਿੱਕਾ ਨਿੱਕਾ ਕਚਰ ਕੁੰਡਾ ਜਿਹਾ ਕਰ ਲਿਆ ਇਹਦਾ। ਇੱਕ ਲਾਲ ਮਿਰਚ ਸੀਗੀ, ਸ਼ਿਮਲਾ ਮਿਰਚ, ਪਹਾੜੀ ਮਿਰਚ ਤੇ ਇੱਕ ਪੀਲੀ ਮਿਰਚ। ਤੇ ਮੈਂ ਕਹਿੰਦੀ ਅੱਗੇ ਹੁੰਦੀਆਂ ਸੀ ਹਰੀਆਂ, ਹੁਣ ਤੱਕ ਬਾਹਲੀਆਂ ਰੰਗ ਬਰੰਗੀਆਂ ਆਉਂਦੀਆਂ, ਜਿਵੇਂ ਪੱਤਾ ਗੋਭੀ ਹਰੀ ਤੇ ਵਿੱਚੇ ਜਾਮਣੀ ਤੇ ਵਿੱਚੇ ਗੁਲਾਬੀ। ਤੇ ਮੈਂ ਕਹਿੰਦੀ ਕਿਆ ਬਾਤਾਂ ਨੇ। ਆਹ ਡੂੜਨਾ ਜਿਹਾ ਜਿਹੜਾ ਵਿੱਚੋਂ ਨਿਕਲਿਆ ਨਾ ਮਿਰਚ ਦੇ, ਮੈਂ ਵਿੱਚ ਹੀ ਪਾ ਲੈਣਾ ਹੈਗਾ। ਕੋਈ ਕੰਮ ਤਾਂ ਕਰੂਗਾ ਹੀ ਮਾੜਾ ਮੋਟਾ, ਕੋਈ ਨਾ ਕੋਈ ਅਸਰ ਤਾਂ ਜਿਹੜਾ ਇਹਦੇ ਵਿੱਚ ਹੋਇਆ ਹੈ, ਮੰਨ ਲਓ ਜਿਹੜਾ ਇਹਦੇ ਵਿੱਚ ਪੈਦਾਇਸ਼ ਹੋਈ ਹੈ ਇਹਦੇ ਵਿੱਚ ਮਿਰਚ 'ਚ, ਇਹਦਾ ਮਤਲਬ ਕੋਈ ਨਾ ਕੋਈ ਤਾਂ ਕੰਮ ਕਰਦਾ ਹੀ ਹੋਣਾ ਉਹ। ਚੱਲ ਜਾਣਕਾਰੀ ਤਾਂ ਆਪਾਂ ਨੂੰ ਇਹਦੇ ਬਾਰੇ ਇੰਨੀ ਹੈ ਨਹੀਂ, ਪਰ ਆਪਾਂ ਪਾ ਲੈਂਦੇ ਹਾਂ, ਹਨਾ। ਤੇ ਚਲੋ ਆਪਾਂ ਸਾਰਾ ਕਰ ਲਿਆ ਜੀ ਇਕੱਠਾ ਸਮਾਨ ਤੇ ਇਹਦੇ ਵਿੱਚ ਲਿਆ ਪਾ ਸਾਰਾ ਕੁਝ ਪਾ ਕੇ। ਹਿਚਕੀ ਫੇਰ ਆ ਗਈ ਮੈਨੂੰ ਅੱਜ। ਇੱਕ ਦਿਨ ਪਹਿਲਾਂ ਮੈਂ ਵੀਡੀਓ ਐਡਿਟ ਕਰੀ ਜਾਂਦੀ ਸੀ, ਉਸ ਦਿਨ ਵੀ ਹਿਚਕੀ ਆ ਗਈ।
ਅੱਜ ਫੇਰ ਆ ਗਈ। ਹੁਣ ਮੈਨੂੰ ਇਹ ਨਹੀਂ ਪਤਾ ਵੀ ਮੈਨੂੰ ਰੱਬ ਦਾ ਪਿਆਰਾ ਕੌਣ ਯਾਦ ਕਰਦਾ, ਹਿਚਕੀ ਬੜੀ ਲੱਗਦੀ ਹੈ ਜੀ ਮੈਨੂੰ। ਸਹੀ ਸਹੀ ਦੱਸਿਓ ਵੀ ਤੁਹਾਡੇ ਚੋਂ ਕੌਣ ਕੌਣ ਮੈਨੂੰ ਯਾਦ ਕਰਦਾ ਹੈਗਾ ਤੇ ਕੀ ਪਤਾ ਮੈਨੂੰ ਕਿਉਂ ਹਿਚਕੀ ਲੱਗਦੀ ਹੈ, ਹਨਾ। ਮੈਨੂੰ ਲੱਗਦਾ ਯਾਦ ਕਰਦੇ ਹੋ ਤੁਸੀਂ ਬਈ। ਜਿਹੜਾ ਜਿਹੜਾ ਮੈਨੂੰ ਯਾਦ ਕਰਦਾ ਨਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰਾ ਤਾਂ ਚਾਅ ਨਹੀਂ ਚੱਕਿਆ ਜਾਣਾ, ਮੈਂ ਕਹਿਣੀ ਆ, ਮੈਨੂੰ ਤਾਂ ਮੈਂ ਕਹਿੰਦੀ ਅੱਡੀ ਨਹੀਂ ਲੱਗਣੀ ਕਿਤੇ, ਮੈਨੂੰ ਤਾਂ ਇਹ ਹੋਊਗਾ ਵੀ ਮੈਨੂੰ ਵੀ ਯਾਦ ਕਰਦੇ ਆ। ਤੇ ਭਾਈ ਆਪਾਂ ਚੱਕਿਆ ਸਾਰਾ ਸਮਾਨ ਤੇ ਵਿੱਚ ਪਾ ਲਿਆ। ਥੋੜ੍ਹੇ ਜਿਹੇ ਦਿਨਾਂ ਤੋਂ ਮੈਨੂੰ ਹਿਚਕੀ ਲੱਗਦੀ ਲੱਗਦੀ, ਫਿਰ ਹਿਚਕੀ ਕੀ ਲੱਗਦੀ ਹੈ, ਫਿਰ ਮੈਂ ਸੋਚੀ ਜਾਂਦੀ ਹੁੰਦੀ ਹਾਂ ਬੈਠੀ, ਮੈਂ ਕਹਿੰਦੀ ਹਾਂ ਲੈ ਵੀ ਆਪਣੀ ਤਾਂ ਭਾਈ ਅੱਜ ਗੱਲਬਾਤ ਕਿਤੇ ਚੱਲ ਰਹੀ ਆ, ਹਨਾ, ਪੂਰੀ ਜ਼ੋਰ ਸ਼ੋਰ ਨਾਲ। ਆਹ ਲਓ ਜੀ, ਆਪਾਂ ਪਾ ਲਿਆ ਜੀ ਵਿੱਚ ਨਮਕ ਤੇ ਵਿੱਚ ਪਾ ਲਈ ਹਲਦੀ। ਮੈਂ ਹਲਦੀ ਜ਼ਰੂਰ ਪਾਉਣੀ ਹੁੰਦੀ ਹਾਂ ਚੌਲਾਂ 'ਚ, ਕਈ ਨਹੀਂ ਵੀ ਪਾਉਂਦੇ, ਪਰ ਮੈਂ ਜ਼ਰੂਰ ਪਾਉਣੀ ਹੁੰਦੀ ਹਾਂ, ਮੈਨੂੰ ਚੰਗੇ ਨਹੀਂ ਲੱਗਦੇ ਹਲਦੀ ਤੋਂ ਬਿਨਾਂ। ਤੇ ਆਪਾਂ ਵਿੱਚੇ ਤੇਜ਼ ਪੱਤਾ ਪਾ ਲਿਆ ਤੇ ਵਿੱਚੇ ਜੀਰਾ ਤੇ ਮੈਂ ਕਹਿੰਦੀ ਹਾਂ ਵਿੱਚੇ ਵੱਡੀ ਇਲਾਇਚੀ ਤੇ ਕਿਆ ਬਾਤਾਂ ਨੇ, ਲਟਰ ਪਟਰ ਜੋ ਵੀ ਹੈਗਾ ਸਾਰਾ ਇਕੱਠਾ ਕਰਕੇ ਤੇ ਇਹਦੇ ਵਿੱਚ ਪਾ ਦਿਓ। ਦੇਖਿਓ ਨਾਲੇ ਤਾਂ ਟੌਰ ਬਣਦੀ ਇਹਨਾਂ ਦੀ ਤੇ ਨਾਲੇ ਦੇਖਿਓ ਤੁਸੀਂ। ਹੁਣ ਕੀ ਕੀਤਾ ਜੀ, ਆਪਾਂ ਪਾਤਾ ਪਾਣੀ ਇਹਨਾਂ ਨੂੰ ਥੋੜ੍ਹਾ ਜਿਹਾ ਨਾ, ਪਤਾ ਕੀ ਆ, ਮਟਰ ਕੱਚੇ ਨਾ ਰਹਿ ਜਾਣ, ਥੋੜ੍ਹੇ ਜਿਹੇ ਆਪਾਂ ਰਿੰਨ ਲਾਂਗੇ ਤੇ ਉਧਰੋਂ ਆਪਾਂ ਚੌਲ ਉਧਰ ਧਰ ਰੱਖੇ ਨੇ, ਥੋੜ੍ਹੇ ਜਿਹੇ ਉਹ ਬਣ ਜਾਣਗੇ ਦੂਜੇ ਪਾਸੇ ਜਿਹੜੇ ਆਪਾਂ ਕੜਾਹੀ ਦੇ ਵਿੱਚ ਰੱਖ ਰੱਖਿਆ। ਥੋੜ੍ਹੇ ਜਿਹੇ ਹਲਕੇ ਫੁਲਕੇ ਜਿਹੇ ਬਣਾਉਣੇ ਨੇ, ਜ਼ਿਆਦੇ ਨਹੀਂ ਉਹਨਾਂ ਨੂੰ ਰਿੰਨਣਾ ਹੈਗਾ, ਜਾਣੀ ਕਿ ਥੋੜ੍ਹੇ ਜਿਹੇ ਕੱਚੇ ਰੱਖਣੇ ਆ। ਇਧਰੋਂ ਆਪਾਂ ਚੱਕਿਆ ਜੀ ਹਰਾ ਧਨੀਆ ਕੱਟਿਆ ਸੀ ਤੇ ਧੋ ਲਿਆ ਛਾਨਣੀ ਦੇ ਵਿੱਚ ਦੀ। ਮੈਂ ਕਿਹਾ ਚਲੋ ਇਹਨੂੰ ਵਿਚਾਰੇ ਨੂੰ ਸੁਥਰਾ ਕਰੋ। ਆਹ ਦੇਖੋ, ਜੇ ਹੁਣ ਕੱਲੀ ਸਬਜ਼ੀ ਵੀ ਕੋਈ ਮੰਗੇ ਨਾ ਵੀ ਮੈਂ ਸਬਜ਼ੀ ਖਾਣੀ ਹੈ, ਤਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਪਾਸੇ ਕਰਕੇ ਪਾ ਦਿਓ ਤੇ ਲੈ ਭਾਈ ਤੂੰ ਸਬਜ਼ੀ ਖਾ ਲਾ, ਤੂੰ ਖੁਸ਼ ਹੋ ਜਾ, ਤੈਨੂੰ ਰੋਟੀਆਂ ਦੀ ਲੋੜ ਆ ਤਾਂ ਆਪਾਂ ਰੋਟੀਆਂ ਲਾਹ ਲੈਂਦੇ ਹਾਂ। ਪਰ ਅੱਜ ਮੈਂ ਬਣਾਉਂਦੀ ਨਹੀਂ ਹੈਗੀ, ਦਹੀਂ ਨਾਲ ਖਾਊਂਗੀ ਇਹ। ਆਪਾਂ ਕਾਹਦੇ ਵਾਸਤੇ ਮੱਤ ਦੇਣੀ ਹੈਗੀ, ਦੱਸਣਾ ਵੀ ਲੈ ਸਬਜ਼ੀ ਵੀ ਤਿਆਰ ਹੋਈ ਪਈ ਆ, ਹਨਾ। ਤੇ ਕਿਉਂ ਫੇਰ ਕਹਿਣਗੇ ਚੱਲ ਐਂ ਕਰ ਫੁਲਕੇ ਵੀ ਨਾਲ ਲਾਹ ਲਾ। ਤੇ ਉਧਰੋਂ ਪਾਲੇ ਦੇ ਮਾਰੇ ਤਾਂ ਕੰਮ ਕਰੀ ਜਾਂਦੇ ਹੈਗੇ ਵੀ ਠੰਡ ਬਾਹਲੀ ਹੋਈ ਪਈ ਹੈ, ਮੀਂਹ ਰਾਤ ਦਾ ਆਈ ਜਾਂਦਾ 12 ਵਜੇ ਦਾ, ਕਣੀਆਂ ਜਿਹੀਆਂ ਬੰਦ ਹੀ ਨਹੀਂ ਹੋਈਆਂ, ਝੜ ਲਾਤੀ। ਤੇ ਲਓ ਜੀ, ਇੱਧਰ ਆਪਣੇ ਤਾਂ ਤਿਆਰ ਹੋ ਗਏ ਜੀ ਚਾਵਲ। ਤੇ ਮੈਂ ਕਹਿੰਦੀ ਹਾਂ ਹੁਣ ਆਪਾਂ ਇਹਨਾਂ ਨੂੰ ਬਣਾ ਦੇਣਾ ਹੈਗਾ ਜੀ ਮਟਰ ਬਰਿਆਣੀ। ਮਟਰ ਬਰਿਆਣੀ ਤੇ ਸ਼ਿਮਲਾ ਮਿਰਚ, ਮੈਂ ਕਹਿੰਦੀ ਹਾਂ ਪਹਾੜੀ ਮਿਰਚ ਬਰਿਆਣੀ। ਤੇ ਆਪਾਂ ਨਾਂ ਹੀ ਧਰਨਾ ਹੁੰਦਾ ਜੀ, ਕੋਈ ਮਰਜ਼ੀ ਧਰ ਲਓ, ਹਨਾ, ਜਿਹੜਾ ਨਾਮ ਚੇਤੇ ਆ ਗਿਆ ਤੇ ਉਹ ਧਰ ਲਓ। ਤੇ ਦੇਖੀ ਨਾ, ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਆ। ਧੂੰਏਂ ਦੇ ਵਿੱਚ ਦਿਖਦਾ ਹੋਰ ਨਹੀਂ ਕੁਛ, ਤੇ ਤੁਹਾਨੂੰ ਵੀ ਮੈਨੂੰ ਲੱਗਦਾ ਇਹੋ ਜਿਹੀ ਦਿਖਦੀ ਹੋਣੀ ਹੈ ਮੇਰੀ ਵੀਡੀਓ, ਹਨਾ। ਚਲੋ ਕੋਈ ਨਹੀਂ, ਦਿਸ ਜੂਗੀ ਇਹ ਜਦੋਂ ਆਪਾਂ ਪਲੇਟਾਂ 'ਚ ਪਾ ਲਿਆ ਸਾਰਾ ਸਮਾਨ। ਲਓ ਜੀ, ਹੁਣ ਆਪਾਂ ਕਰਤਾ ਕੰਮ ਇਕੱਠਾ ਸਾਰਾ। ਤੇ ਹੁਣ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਹਲਕਾ ਜਿਹਾ ਪਾਣੀ ਰੱਖਿਆ ਸੀਗਾ। ਉਹ ਪਤਾ ਕਿਉਂ ਰੱਖਿਆ ਸੀ? ਉਹ ਤਾਂ ਰੱਖਿਆ ਸੀ ਵੀ ਚੌਲਾਂ ਦੇ ਵਿੱਚ ਰਚ ਜੇ ਸਾਰਾ ਕੁਛ, ਜਿਹੜਾ ਕੋਈ ਹਲਦੀ, ਮਿਰਚ, ਮਸਾਲਾ ਤੇ ਬਸਾਰ ਬਸੂਰ ਆਪਾਂ ਪਾਇਆ, ਸਾਰਾ ਕੁਛ ਇਹਦੇ ਵਿੱਚ ਰਲ ਜੇ। ਆਹ ਲਓ ਜੀ, ਚੱਕੋ ਤੁਸੀਂ। ਤੇ ਆਹ ਆਪਾਂ ਕੀ ਕੀਤਾ ਜੀ, ਪਾ ਤੇ ਡਰਾਈ ਫਰੂਟ ਥੋੜ੍ਹੇ ਜਿਹੇ ਉੱਤੇ। ਮੈਂ ਆਖਿਆ ਚੱਲ ਸਵਾਦ ਲੱਗਣਗੇ, ਜਵਾਕ ਆਏ ਨੇ, ਕਹਿਣਗੇ ਨਾਨਕੀ ਗਏ ਸੀ, ਨਾਨੀ ਨੇ ਚੌਲ ਧਰਤੇ ਤੇ ਜਦੋਂ ਪਾਏ ਹੋਏ ਨਾ ਕਾਜੂ ਤੇ ਵਿੱਚ ਆਹ ਦਾਖਾਂ, ਤੇ ਫਿਰ ਕਹਿਣਗੇ ਕਾਜੂ ਤੇ ਦਾਖਾਂ ਵਾਲੇ ਖਾਧੇ ਸੀਗੇ।
ਅੱਗੇ ਨਾ ਹਲਦੀ ਨੂੰ ਬਸਾਰ ਕਹਿੰਦੇ ਭਾਈ, ਪਹਿਲਾਂ ਵਾਲੇ ਬਜ਼ੁਰਗ ਬਸਾਰ ਕਹਿੰਦੇ ਹੁੰਦੇ ਸੀ, ਕਹਿੰਦੇ ਸੀ ਬਸਾਰ ਪਾ ਲਓ ਵਿੱਚ, ਬਸਾਰ ਥੋੜ੍ਹਾ ਹਲਦੀ ਇਹਦੇ 'ਚ ਸਬਜ਼ੀ 'ਚ। ਹੁਣ ਤਾਂ ਭਾਈ ਹਲਦੀ ਕਹਿੰਦੇ ਨੇ, ਹਨਾ। ਤੇ ਮੇਰੇ ਕਈ ਵਾਰੀ ਗੱਲ ਯਾਦ ਆ ਜਾਂਦੀ ਹੈ। ਲਓ ਜੀ, ਉੱਤੇ ਆਪਾਂ ਭੁੱਕਤਾ ਇਹਦੇ ਵਿੱਚ ਤੇ ਹਰਾ ਧਨੀਆ, ਠੀਕ ਹੈ ਜੀ। ਤੇ ਬਈ ਮੈਂ ਤਾਂ ਅੱਜ ਠੰਡ ਦਾ ਕਰ ਲਿਆ ਆਪਦਾ ਇੰਤਜ਼ਾਮ, ਮੇਰਾ ਤਾਂ ਹੋ ਗਿਆ ਪੱਕਾ ਇੰਤਜ਼ਾਮ। ਤੁਸੀਂ ਕਿਸੇ ਨੇ ਆਉਣਾ ਹੈ, ਖਾਓ ਆ ਕੇ। ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਹੁਣ ਦੇਖੋ ਭਾਫਾਂ ਨਿਕਲਦੀਆਂ ਤੇ ਆਪਾਂ ਤਾਂ ਲੱਗ ਗਏ ਜੀ ਖਾਣ। ਤੇ ਤੁਹਾਨੂੰ ਮੇਰੀ ਵੀਡੀਓ ਕਿਹਨੂੰ ਕਿਹਨੂੰ ਕਿਵੇਂ ਚੰਗੀ ਲੱਗੀ, ਵਧੀਆ ਮਿੱਠੇ ਮਿੱਠੇ ਕਰਿਆ ਕਰੋ ਕਮੈਂਟ। ਮੈਂ ਕਹਿੰਦੀ ਹਾਂ ਕਮੈਂਟ ਵਾਲੇ ਫੱਟੇ ਚੱਕ ਦਿਆ ਕਰੋ ਤੇ ਸ਼ੇਅਰ ਵਾਲੇ ਫੱਟੇ ਚੱਕ ਦਿਆ ਕਰੋ, ਹਨਾ। ਤੇ ਮੈਨੂੰ ਬਹੁਤ ਪਿਆਰ ਮਿਲਦਾ ਜੀ ਤੁਹਾਡੇ ਵੱਲੋਂ ਜਦੋਂ ਤੁਸੀਂ ਮੇਰੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਆਪਾਂ ਸਾਰਾ ਕੁਝ ਕਰਤਾ ਜੀ ਨੱਕੀ, ਤੇ ਹੁਣ ਆਪਾਂ ਚੱਕਾਂਗੇ ਟਰੇ ਆਪਦੀ, ਪਲੇਟ। ਤੇ ਹੁਣ ਇੱਥੇ ਤੁਹਾਨੂੰ ਆਹ ਖੜੀਆਂ ਖੜੀ ਖੜੀ ਕੁਛ ਤਾਂ ਖਾ ਲੂੰਗੀ। ਆਹ ਦੇਖੋ ਜੀ, ਵੱਡੇ ਵੱਡੇ ਆਲੂਆਂ ਦੇ ਪੀਸ ਤੇ ਦਿਖਾ ਤੇ ਤੁਹਾਨੂੰ, ਤੇ ਆਪਾਂ ਰਜਾਈ 'ਚ ਜਾਂਦੇ ਹਾਂ ਜੀ। ਠੀਕ ਹੈ ਜੀ, ਓਕੇ, ਬਾਏ ਬਾਏ।